ਤੁਸੀਂ ਦੇਖੋ ਕਿ ਜਦ ਨਗਰ ਕੌਂਸਲ ਦੀ ਜਿਹੜੇ ਅਫਸਰ ਹੈਗੇ, ਉਹ ਜਦ ਇਹ ਉਰੇ ਵਿਰੋਧ ਹੋ ਗਿਆ, ਤੁਸੀਂ ਦੇਖ ਸਕਦੇ ਹੋ ਕਿ ਅਸੀਂ ਤੁਹਾਨੂੰ ਲਗਾਤਾਰ ਖਬਰ ਦਿਖਾ ਰਹੇ ਹਾਂ ਕਿ ਮਿਰਚ ਮੰਡੀ ਦੇ ਵਿੱਚ ਜਿਹੜੀ ਰਾਮਲੀਲਾ ਲੱਗਦੀ ਹੈ, ਉੱਥੇ ਇਹ ਗਰੀਬ ਲੋਕ ਜਿਹੜੇ ਰੋੜੀ ਕੁੱਟ ਕੇ ਆਪਣਾ ਗੁਜ਼ਾਰਾ ਕਰਦੇ ਜਦ
ਸਰਕਾਰ ਮੁਰਦਾਬਾਦ! ਨੀਨਾ ਮਿੱਤਲ ਮੁਰਦਾਬਾਦ! ਰਾਜਪੁਰਾ ਕਮੇਟੀ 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 ਮੁਰਦਾਬਾਦ! ਨੀਨਾ ਮਿੱਤਲ ਮੁਰਦਾਬਾਦ! ਵਿਕਾਸ ਚੌਧਰੀ ਮੁਰਦਾਬਾਦ! ਵਿਕਾਸ ਚੌਧਰੀ ਮੁਰਦਾਬਾਦ! ਵਿਕਾਸ ਚੌਧਰੀ ਮੁਰਦਾਬਾਦ! ਗਰੀਬਾਂ ਨਾਲ ਧੱਕਾ ਮੁਰਦਾਬਾਦ! ਗਰੀਬਾਂ ਨਾਲ ਧੱਕਾ ਮੁਰਦਾਬਾਦ! ਸਾਰਾ ਸ਼ਹਿਰ ਕਬਜ਼ਾ ਹੈ, ਉਹ ਖਾਲੀ ਕਰਾਓ। ਅਸੀਂ ਜੋ ਸਾਰਾ ਸ਼ਹਿਰ ਵਿੱਚ ਇੰਨੇ ਕਬਜ਼ੇ ਹੈ, ਉਹ ਖਾਲੀ ਕਰਾਓ, ਸਾਡੇ ਕੋਲ ਵੀ ਕਰਾ ਲਓ।
ਸਾਨੂੰ ਦਿਖਾਓ ਕਮੇਟੀ ਦਾ ਕੋਈ ਕਾਗਜ਼ ਹੈ ਜਗ੍ਹਾ ਕੇ।
ਗਰੀਬਾਂ ਨਾਲ ਧੱਕਾ ਕਰਨਾ ਹੀ ਅਸੀਂ ਚੌਲ ਲਾਂਗੇ ਤੁਹਾਡਾ।
ਅਸੀਂ 70 ਸਾਲ ਤੇ ਕੰਮ ਕਰਦੇ ਆਂ ਉਰੇ।
ਹਾਂ, ਸਾਡੇ ਬਜ਼ੁਰਗ ਇੱਥੇ ਮਰ ਗਏ, ਅਸੀਂ ਵੀ ਇੱਥੇ ਮਰ ਜਾਣਾ।
ਅਸੀਂ 70 ਸਾਲ ਤੇ ਸਾਡੇ ਬਜ਼ੁਰਗ ਵੀ ਮਰ ਗਏ ਸਾਡੇ ਉਰੇ, ਅਸੀਂ ਵੀ ਮਰ ਜਾਵਾਂਗੇ।
ਹਾਂ, ਐਵੇਂ ਨਹੀਂ ਖਾਲੀ ਕਰਾਂਗੇ।
ਕੋਈ ਹੱਥ ਲਾ ਕੇ ਦੇਖੋ ਜਗ੍ਹਾ ਨੂੰ, ਸਾਡੀ ਜਗ੍ਹਾ ਜੱਦੀ ਹੈ ਉਹ।
ਜਿਹੜੀ ਵੈਦ ਕਲੋਨੀ ਆ, ਜਿਵੇਂ ਗੁਰੂ ਨਾਨਕ ਹਸਪਤਾਲ ਹੈ, ਉਸ ਦੇ ਸਾਹਮਣੇ ਵੀ ਕਬਜ਼ਾ ਹੈ।
ਸਾਨੂੰ ਇੱਧਰ ਗਏ
ਜਾਂ ਤਾਂ ਸਾਰੇ ਸ਼ਹਿਰ ਦੇ ਵਿੱਚ ਕਬਜ਼ੇ
ਉੱਥੇ ਖਾਲੀ ਕਰਾ ਕੇ ਦਿਖਾਓ।
ਸਾਰੇ ਪਾਸੇ ਖਾਲੀ ਕਰਾਓ, ਇੰਨੇ ਸ਼ਹਿਰ ਵਿੱਚ ਕਬਜ਼ੇ
ਹਟਾਏ ਜਾਣ, ਨਹੀਂ ਤਾਂ ਇਹ ਕਬਜ਼ਾ ਨਹੀਂ ਹਟੇਗਾ। ਕਬਜ਼ਾ ਹਟੇਗਾ ਤਾਂ ਸਾਰੇ ਸ਼ਹਿਰ ਦਾ ਹਟੇਗਾ, ਨਹੀਂ ਇਹ ਵੀ ਨਹੀਂ ਹਟੇਗਾ ਜੀ।
ਹੈ। ਮਹਿੰਦਰਗੰਜ ਪੂਰਾ ਮਹਿੰਦਰਗੰਜ ਹੈ ਬਗੈਰ ਨਜਾਇਜ਼ ਕਬਜ਼ਾ, ਉਹਨੂੰ ਹਟਾਓ।
ਸਰਕਾਰ ਸਾਨੂੰ ਲਿਖ ਕੇ ਦੇਵੇ ਜਾਂ ਤਾਂ ਸਾਰੇ ਸ਼ਹਿਰ ਦੇ ਵੀ ਪ੍ਰੂਫ ਦੇਵੇ ਸਾਨੂੰ ਵੀ ਜਿੱਥੇ ਕਬਜ਼ਾ ਹੈ
ਮਹਿੰਦਰਗੰਜ ਵੀ ਤਾਂ ਪੂਰਾ ਨਜਾਇਜ਼ ਹੈ।
ਕਮੇਟੀ ਕਾਗਜ਼ ਦਿਖਾਈ ਜਗ੍ਹਾ ਕੇ
ਸਾਰੀ ਕਲੋਨੀਆਂ ਦਾ ਹਟੇਗਾ,
ਹਾਂ,
ਭਈ ਇਹ ਜਗ੍ਹਾ ਸਾਡੀ
ਨਹੀਂ ਤੇ
ਪੁਰਾਣੇ ਰਾਜਪੁਰੇ ਇੰਨੇ ਕਬਜ਼ੇ, ਉਹ ਹਟਾਓ।
ਹੈ। ਕਰ ਲੈ ਕਮੇਟੀ ਜੋ ਕਰੇਗੀ,
ਜਿੱਥੇ ਗਰੀਬਾਂ ਨਾਲ ਹੁੰਦਾ ਉੱਥੇ ਹੀ ਧੱਕਾ ਕਰਦੇ ਆ। ਪੰਜਾਬ ਸਰਕਾਰ ਮੁਰਦਾਬਾਦ!
ਅਗਰ ਖਾਲੀ ਕਰਾਉਣ ਵਿੱਚ ਭਾਵੇਂ ਜੇ ਪੁਲਿਸ ਹੈ,
ਪੰਜਾਬ ਸਰਕਾਰ ਮੁਰਦਾਬਾਦ! ਨੀਨਾ ਮਿੱਤਲ ਮੁਰਦਾਬਾਦ!
ਭਾਵੇਂ ਜੇ ਪੁਲਿਸ ਹੈ, ਭਾਵੇਂ ਕੋਈ ਕਮੇਟੀ ਹੈ, ਜੇ ਖਾਲੀ ਕਰਾਉਣ 'ਚ ਕੋਈ ਅੱਗੇ ਆਏਗਾ ਅਸੀਂ ਵੀ ਮਾਰਾਂਗੇ, ਨਾਲ ਉਹਨੂੰ ਵੀ ਮਾਰਾਂਗੇ।
ਤੇ ਉਹਨਾਂ ਨੂੰ ਵੀ ਮਾਰਾਂਗੇ।
ਜੇ ਪੰਜਾਬ ਬੰਦੇ ਲੜ ਰਹੇ ਨੇ, ਆਪਾਂ ਮੋਦੀ ਨਾਲ ਲੜਨ ਲੱਗ ਰਹੇ ਹਾਂ, ਦਿੱਲੀ ਦੇ ਧਰਨਾ ਦੇ ਰਹੇ ਹਾਂ, ਕਿਉਂ ਪੰਜਾਬ ਨੂੰ ਕਿਉਂ ਤੁਸੀਂ ਬਰਬਾਦ ਕਰ ਰਹੇ ਹੋ? ਉੱਥੇ ਕਿਉਂ ਉਠਾਉਣ ਨੂੰ ਫਿਰ ਰਹੇ ਹੋ ਤੁਸੀਂ? ਹੈਂ, ਇਹ ਗਰੀਬ ਵਿਚਾਰੇ ਆਪਣੇ ਰੋਟੀ ਰੋਜੀ ਖਾ ਰਹੇ ਨੇ 70 ਸਾਲ ਤੋਂ, ਕਿਆ ਤੁਹਾਨੂੰ ਚੰਗੇ ਨਹੀਂ ਲੱਗਦੇ? ਤੁਹਾਨੂੰ ਤਾਂ ਸਰਕਾਰ ਤਨਖਾਹ ਦੇ ਦਿੰਦੀ ਹੈ, ਲੱਖ ਰੁਪਇਆ ਮਹੀਨੇ 'ਚ ਪੈ ਜਾਂਦਾ, ਬਾਊ ਜੀ ਬਣ ਕੇ ਆ ਕੇ ਖਾਲੀ ਕਰ ਦਿਓ ਜੀ। ਜਿਹੜੀ ਅਵੈਧ ਕਲੋਨੀ ਉਹਨਾਂ ਤੇ ਕੋਈ ਕਿਉਂ ਨਹੀਂ ਜਾਂਦੇ? ਕਿਉਂਕਿ ਉੱਥੇ ਤੁਹਾਨੂੰ ਡਰ ਲੱਗਦਾ ਹੈ, ਉੱਥੇ ਲੋਕ ਤਕੜੇ ਨੇ, ਪੈਸੇ ਵਾਲੇ ਨੇ, ਗਰੀਬਾਂ ਵਾਲੀ ਕਿਉਂ ਖਾਲੀ ਕਰਾਉਣ ਨੂੰ ਆਉਂਦੇ ਨੇ? ਜੇ ਹਿੰਮਤ ਹੈ ਤਾਂ ਤਕੜਿਆਂ ਦੇ ਜਾ ਕੇ ਵੱਜੋ, ਗੁਰੂ ਨਾਨਕ ਵਾਲੇ ਦੇ ਸਾਹਮਣੇ ਜਾਓ, ਫਿਰ ਤਾਂ ਅਸੀਂ ਮੰਨਾਂਗੇ ਹਾਂ ਵੀ ਕਮੇਟੀ ਸਾਰਿਆਂ ਲਈ ਇੱਕ ਹੈ।
ਇੱਕ ਹੈ।
ਵਿਕਾਸ।
ਸੋ ਮੈਂ ਹਾਂ Sandeep Choudhary ਤੇ ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ, ਜਿੱਥੇ ਕਿਸਾਨ ਅੰਦੋਲਨ ਚੱਲ ਰਿਹਾ ਹੈ, ਕਿਸਾਨ ਡਟੇ ਹੋਏ ਹੈ ਬਾਰਡਰਾਂ ਤੇ ਤੇ ਕਾਫੀ ਮੁਸ਼ੱਕਤ ਕਰਨੀ ਪੈ ਰਹੀ ਹੈ ਉਹਨਾਂ ਨੂੰ, ਵਿਰੋਧ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਐਵੇਂ ਦੀ ਇੱਕ ਸਥਿਤੀ ਜਿਹੜੀ ਹੈ ਅੱਜ ਰਾਜਪੁਰਾ ਦੇ ਵਿੱਚ ਬਣਨ ਜਾ ਰਹੀ ਸੀ। ਮਿਰਚ ਮੰਡੀ ਦੇ ਵਿੱਚ ਖੜੇ ਆ, ਤੁਸੀਂ ਦੇਖ ਸਕਦੇ ਹੋ ਕਿ ਉਰੇ ਰਾਮਲੀਲਾ ਲੱਗਦੀ ਹੈ। ਇਹ ਮਿਰਚ ਮੰਡੀ ਦਾ ਜਿਹੜਾ ਇਹ ਖਾਲੀ ਮੈਦਾਨ ਹੈਗਾ, ਇਹ ਜੋ ਦੱਸਿਆ ਜਾਂਦਾ ਹੈ ਕਿ ਇਹ ਨਗਰ ਕੌਂਸਲ ਦੀ ਸੰਪਤੀ ਹੈ ਤੇ ਇੱਥੇ ਗਰੀਬ ਤੇ ਜ਼ਰੂਰਤਮੰਦ ਲੋਕ ਜਦ ਰਾਮਲੀਲਾ ਤੋਂ ਬਾਅਦ ਇਹ ਆਪਣਾ ਕੰਮ ਕਰਦੇ ਆ, ਸ਼ੁਰੂ ਕਰ ਦਿੰਦੇ ਆ ਤੇ ਉਰੇ ਰੋੜੀ ਕੁੱਟ-ਕੁੱਟ ਕੇ, ਬੱਚੇ ਛੋਟੇ-ਛੋਟੇ ਰੋੜੀ ਕੁੱਟਦੇ ਆ, ਉਹ ਆਪਣੇ ਪੂਰੇ ਪਰਿਵਾਰ ਦਾ ਜਿਹੜਾ ਹੈ ਗੁਜ਼ਾਰਾ ਕਰਦੇ ਆ। ਅੱਜ ਨਗਰ ਕੌਂਸਲ ਵੱਲੋਂ ਇਹ ਜਗ੍ਹਾ ਨੂੰ ਖਾਲੀ ਕਰਾਇਆ ਜਾ ਰਿਹਾ ਸੀਗਾ ਤੇ ਇਹ ਜਿਹੜੇ ਲੋਕ ਤੁਸੀਂ ਦੇਖ ਪਾ ਰਹੇ ਹੋ, ਇਹਨਾਂ ਵੱਲੋਂ ਜਿਹੜਾ ਹੈ ਨਗਰ ਕੌਂਸਲ ਦਾ ਕਾਫੀ ਵਿਰੋਧ ਕੀਤਾ ਗਿਆ ਤੇ ਕਾਫੀ ਗੱਡੀਆਂ, ਜਿਵੇਂ ਤੁਸੀਂ ਜੇਸੀ ਮਸ਼ੀਨ ਦੇਖੀ ਹੈ, ਤੇ ਹੋਰ ਜਿਹੜੇ ਅਫਸਰ ਸਾਹਿਬਾਨ ਜਿਹੜੇ ਉਰੇ ਆਏ ਸੀ ਪੂਰਾ ਦਲਬਲ ਲੈ ਕੇ, ਤੇ ਉਹ ਕਿਤੇ ਨਾ ਕਿਤੇ ਵਿਰੋਧ ਦਾ ਸਾਹਮਣਾ ਵੀ ਕਰਨਾ ਪਿਆ ਤੇ ਗੱਡੀਆਂ ਲੈ ਕੇ ਉਰੇ ਤੋਂ ਤੁਹਾਨੂੰ ਦਿਖਾਵਾਂਗੇ ਕਿ ਉਹ ਫੁਟੇਜ ਵੀ ਹੈਗੀ ਸਾਡੇ ਕੋਲ, ਜਿਸ ਚੋਂ ਜਦ ਇਹ ਵਿਰੋਧ ਕਰ ਰਹੇ ਤਾਂ ਉਹ ਗੱਡੀਆਂ ਲੈ ਕੇ ਉਰੇ ਤੋਂ ਆਪਣੀ ਉਰੇ ਤੋਂ ਚਲੇ ਗਏ, ਕਿਉਂਕਿ ਵਿਰੋਧ ਕਾਫੀ ਵੱਧਦਾ ਜਾ ਰਿਹਾ ਸੀਗਾ, ਭੀੜ ਜਿਹੜੀ ਹੈ ਉਗਰ ਹੋ ਰਹੀ ਸੀਗੀ। ਤੇ ਤੁਸੀਂ ਦੇਖ ਸਕਦੇ ਹੋ, ਆਪਾਂ ਗੱਲਬਾਤ ਕਰ ਲੈਂਦੇ ਆ, ਕੀ ਮਾਮਲਾ ਸੀਗਾ ਸਾਰਾ?
ਹਾਂਜੀ, ਇਹ ਨਾ ਪਹਿਲਾਂ ਤੇ ਪਹਿਲਾਂ ਵੀ ਇਹਨਾਂ ਨੇ ਇਸ ਤਰ੍ਹਾਂ ਹੀ ਆਏ, ਹਾਲੇ ਤਾਂ 2-3 ਮਹੀਨੇ ਪਹਿਲਾਂ ਹੋ ਗਏ। ਇਹਨਾਂ ਜੀਪੀਸੀ ਮਸ਼ੀਨਾਂ ਤੇ ਲੈ ਕੇ ਆਏ ਤੇ ਉਹਨਾਂ ਪੱਟਣ ਲੱਗ ਗਏ ਉਰੇ। ਅਸੀਂ ਇਹਨਾਂ ਨੂੰ ਰੋਕਿਆ, ਇਹ ਰੁਕਿਆ ਨਹੀਂ। ਫਿਰ ਇਹਨਾਂ ਨੇ ਪੁਲਿਸ ਬੁਲਾ ਲਈ, ਐਸਐਚਓ ਆ ਗਿਆ ਰਕੇਸ਼ ਕੁਮਾਰ ਜੀ, ਉਹਨੇ ਆ ਕੇ ਰੋਕਿਆ ਵੀ ਤੁਹਾਡੇ ਕੋਲ ਕਿਆ ਪ੍ਰੂਫ ਹੈ? ਇਹਨਾਂ ਕੋਲ ਕੋਈ ਪ੍ਰੂਫ ਨਹੀਂ ਸੀ ਜੀ। ਤੇ ਇਹ ਕਹਿੰਦਾ ਨਹੀਂ ਤਾਂ ਮੈਂ ਤੁਹਾਡੀ ਮਸ਼ੀਨਾਂ ਅੰਦਰ ਠੋਕ ਦਾਂਗਾ ਚੱਕ ਕੇ ਜੇ ਤੁਸੀਂ ਤੇ 70 ਸਾਲ ਦਾ ਸਾਡੇ ਉਰੇ ਤੋਂ ਕਬਜ਼ਾ ਹੈ ਤੇ ਬਹੁਤ ਪੁਰਾਣੇ ਬੈਠੇ ਆ ਉਹਦੇ, ਛੋਟੇ ਛੋਟੇ ਪਰਿਵਾਰ ਆਪਣੇ ਰੋੜੀ ਕੁੱਟ ਕੇ ਗੁਜ਼ਾਰਾ ਕਰਦੇ ਨੇ ਤੇ ਇਹਨਾਂ ਨੂੰ ਇਸ ਨਾਲ ਗਰੀਬਾਂ ਨਾਲ ਧੱਕਾ ਹੁੰਦਾ ਜੀ।
ਤੇ ਅੱਜ ਖਾਲੀ ਨਹੀਂ ਕਰਕੇ ਗਏ, ਫਿਰ ਆਏ ਸੀਗੇ?
ਨਹੀਂ, ਅਸੀਂ ਖਾਲੀ ਨਹੀਂ ਕਰਨ ਦੀ ਅੜੇ ਰਹੇ ਸੀ। ਐਵੇਂ ਧੱਕਾ ਕਿਵੇਂ ਕਰ ਲਿਆ ਗਰੀਬ? ਸਾਡੇ ਗਰੀਬ ਪਰਿਵਾਰ ਰੋੜੀ ਕੁੱਟ ਰਹੇ ਉਰੇ, ਬੱਚੇ ਪਾਲ ਰਹੇ ਆ। ਹੁਣ ਦੱਸੋ ਕੀ ਕਰਾਂਗੇ?
ਤੁਸੀਂ ਮੈਡਮ ਨੀਨਾ ਮਿੱਤਲ ਨੂੰ ਮਿਲੇ ਹੋ ਵੀ ਸਾਡਾ ਗੁਜ਼ਾਰਾ ਕਿਵੇਂ?
ਨਹੀਂ, ਅਸੀਂ ਦੋ ਤਿੰਨ ਵਾਰੀ ਗਏ ਨੀਨਾ ਮਿੱਤਲ ਤੇ, ਉਹ ਸਾਨੂੰ ਮਿਲਦੀ ਨਹੀਂ ਸਾਨੂੰ। ਹਾਂ, ਪਹਿਲਾਂ ਵੀ ਆ ਇੱਕ ਉਹਦਾ ਇੱਕ ਚਪੜਾਸੀ ਜਿਹਾ ਰੱਖਿਆ ਵਾ ਉਹਨਾਂ ਲੰਗੜਾ ਜਿਹਾ, ਉਹ ਆ ਕੇ ਕਹਿੰਦਾ ਤੁਸੀਂ ਕੌਣ ਹੋ? ਕਹਿੰਦਾ ਤੁਸੀਂ ਕਾਂਗਰਸ ਪਾਰਟੀ ਵਾਲੇ ਆ। ਅਸੀਂ ਕਾਂਗਰਸ ਪਾਰਟੀ ਵਾਲੇ ਆ? ਸਾਡੇ ਤੇ ਮੋਹਰ ਲੱਗੀ, ਅਸੀਂ ਕਾਂਗਰਸ ਪਾਰਟੀ ਵਾਲੇ ਆ।
ਅੱਛਾ, ਇਸ ਕਰਕੇ।
ਹਾਂ, ਇਸ ਕਰਕੇ ਉਹਨਾਂ ਨੇ ਸਾਨੂੰ ਵੜਨ ਨਹੀਂ ਦਿਆ ਅੰਦਰ ਉੱਤੇ।
ਠੀਕ ਹੈ।
ਨਾਲੇ ਐਪਲੀਕੇਸ਼ਨ ਵੀ ਦੇ ਕੇ ਆਇਆ ਮੈਂ ਆਪ ਖੁਦ, ਸਾਰੇ ਪਰਿਵਾਰ ਸਾਡੇ ਗਏ ਅੰਦਰ ਉੱਤੇ, ਐਪਲੀਕੇਸ਼ਨ ਦੇ ਕੇ ਆਏ। ਮੇਰੇ ਕੋਲ ਫੋਟੋ ਵੀ ਪਈ ਹੈ, ਵੀਡੀਓ ਵੀ ਰੱਖੀ ਵੀ ਹੈ ਇਹਨਾਂ ਦੀ ਨਾਲ ਮਲਾਈ ਹੈ ਮੈਂ।
ਤੇ ਹੁਣ ਤੁਸੀਂ ਜਗ੍ਹਾ ਨਹੀਂ ਖਾਲੀ ਕਰੋਗੇ?
ਨਹੀਂ, ਜਦ ਤੱਕ ਅਸੀਂ ਕਰਾਂਗੇ ਨਹੀਂ ਖਾਲੀ। ਅਸੀਂ ਕਿਉਂ ਕਰਾਂਗੇ ਖਾਲੀ, ਦੱਸੋ?
ਜਗ੍ਹਾ ਹੋਰ ਦੇਣ ਤੁਹਾਨੂੰ?
ਹਾਂ, ਜਗ੍ਹਾ ਹੋ ਜਾਏ।
ਠੀਕ ਹੈ।
ਇਹ ਗਰੀਬ ਹਾਂ, ਇੱਕਦਮ ਹੀ ਆ ਕੇ, ਸਾਨੂੰ ਪਤਾ ਨਹੀਂ, ਅਸੀਂ ਆਪਣੇ ਕਾਰੋਬਾਰ ਕਰਜ ਲੱਗੇ ਹੋਏ ਹਾਂ।
ਮਤਲਬ ਇੱਕਦਮ ਹੀ ਆ ਗਏ ਤੁਹਾਨੂੰ ਇਹ? ਤੇ ਹੁਣ ਅਫਸਰ ਇਹ ਭੱਜੀਆਂ ਗੱਡੀਆਂ ਉਰੇ ਤੋਂ ਨਿਕਲ ਅੱਛਾ।
ਇਹ ਹੁਣ ਡਰ ਕੇ ਮਾਰੇ ਭੱਜੇ। ਇਹ ਚੋਰ ਨੇ ਸਾਰੇ।
ਅੱਛਾ, ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਜੀ ਇਹ ਕਹਿਣਾ ਚਾਹੂੰਗਾ ਜੀ, ਦੇਖੋ ਪੰਜਾਬ ਦੇ ਵਿੱਚ ਚਲੋ ਪਹਿਲਾਂ ਹੀ ਮਾਹੌਲ ਮਾੜਾ ਹੈ ਜੀ। ਇੱਕ ਤਾਂ ਸੈਂਟਰ ਵੱਲ ਨੂੰ ਜਿਹੜੀਆਂ ਸੰਗਤਾਂ ਜਾ ਰਹੀਆਂ ਨੇ, ਦੇਖੋ ਜੀ ਸਾਰੇ ਕਿਸਾਨ ਪਰੇਸ਼ਾਨ ਹੋ ਰਹੇ ਨੇ, ਬਾਰਡਰਾਂ ਤੇ ਮੋਰਚੇ ਲੱਗ ਰਹੇ ਨੇ, ਕੁਝ ਤਾਂ ਪਹਿਲਾਂ ਹੀ ਪਰੇਸ਼ਾਨ ਹੈ। ਰਹਿੰਦੇ ਖੁੰਦੇ ਹੋਣੇ ਦੇਖੋ ਰਾਜਪੁਰਾ ਸ਼ਹਿਰ ਵੀ ਸਾਡੇ ਐਮਐਲਏ ਸਾਹਿਬ ਨੇ ਕਮੇਟੀ ਵਾਲੇ ਭੇਜ ਦਿੱਤੇ, ਕਿਉਂਕਿ ਉਹਨਾਂ ਨੂੰ ਕਮੇਟੀ ਵਾਲਿਆਂ ਨੂੰ ਇਹ ਲੱਗਦਾ ਹੈ ਕਿ ਇਹ ਜਿਹੜੀ ਮਾਜਰੀ ਹੈ ਕਾਂਗਰਸ ਪਾਰਟੀ ਦੀ ਮਾਜਰੀ ਹੈ। ਲੇਕਿਨ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਦੇਖੋ ਜੀ, ਅਸੀਂ ਸ਼ੁਰੂ ਤੋਂ ਕਾਂਗਰਸ ਨੂੰ ਵੋਟਾਂ ਪਾਉਂਦੇ ਆ ਰਹੇ ਹਾਂ ਤੇ ਪਾਉਂਦੇ ਰਹੇ, ਕਿਉਂਕਿ ਕਾਂਗਰਸ ਸਾਡੇ ਹੱਕ ਵਿੱਚ ਖੜੀ ਹੈ। ਜੇ ਅੱਜ ਸਾਡੇ ਨਾਲ ਕਾਂਗਰਸ ਸਾਡੇ ਨਾਲ ਖੜੀ ਹੈ ਤਾਂ ਹੀ ਅਸੀਂ ਉਹਨਾਂ ਨਾਲ ਜੁੜੇ ਹਾਂ। ਜੇ ਨੀਨਾ ਮਿੱਤਲ ਸਾਹਿਬ ਸਾਡੇ ਨਾਲ ਆ ਕੇ ਖੜਨ, ਲੋਕਾਂ ਦੇ ਰੁਜ਼ਗਾਰ ਨਾ ਛੀਣ, ਲੋਕਾਂ ਨੂੰ ਸਗੋਂ ਰੁਜ਼ਗਾਰ ਦੇਣ, ਤਾਂ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੂੰ, ਹਾਂ ਜੀ, ਸਾਨੂੰ ਸਪਸ਼ਟ ਦਿਖ ਰਿਹਾ ਜੀ, ਇਹ ਵੋਟਾਂ ਦਾ ਹੀ ਬਦਲਾ ਲਿਆ ਜਾ ਰਿਹਾ ਹੈ।
ਸਾਨੂੰ ਰਜਿਸਟਰੀਆਂ ਦਿੱਤੀਆਂ ਜੀ ਇਹਨਾਂ ਨੇ।
ਇਹ ਸਾਨੂੰ ਗੁੰਮਰਾਹ
ਇੱਕ ਪਾਸੇ ਸਰ ਸਾਨੂੰ ਰਜਿਸਟਰੀਆਂ ਦਿੱਤੀਆਂ, ਐਮਐਲਏ ਸਾਹਿਬ ਨੇ ਬਿਠਾਇਆ, ਦੂਏ ਪਾਸੇ ਖੁੰਦਕ ਕੱਢ ਦਿਆ, ਤੁਸੀਂ ਵੋਟਾਂ ਪਾਈ ਨਹੀਂ ਸਾਨੂੰ, ਕਹਿੰਦੀ ਤੁਸੀਂ ਜਾਲੀ ਵੋਟਾਂ ਨਾਲ ਮੈਂ ਜਿੱਤੀ ਹਾਂ। ਇਹਨੇ ਠੋਕ ਕੇ ਗਿਆ। ਮੈਂ ਦੋ ਵਾਰੀ ਉਹਦੇ ਪੀਏ ਨਾਲ ਲੜਾਈ ਵੀ ਕਰਿਆ ਆ। ਮਤਲਬ ਉਹ ਸਾਡੀ ਸੁਣਵਾਈ ਨਹੀਂ ਕਰਦੇ ਕੋਈ ਵੀ। ਇੱਕ ਪਾਸੇ ਤੋਂ ਸਰਕਾਰ, ਭਗਵੰਤ ਮਾਨ ਸਰਕਾਰ ਕਹਿੰਦੀ ਹੈ ਵੀ ਬਸੋ ਗਰੀਬ ਆਦਮੀ, ਇੱਕ ਪਾਸੇ ਉਜਾੜਨ ਪੈਂਦੀ ਕਮੇਟੀ। ਇਹ ਜਾਤੀ ਵੀ ਆਪਣੇ ਪਾਸੇ ਘਰੇਲੂ ਕੰਮ ਕਰਕੇ ਨਾ ਵੀ ਪੈਸੇ ਇਕੱਠੇ ਕਰਕੇ ਅਸੀਂ ਆਪਣੀ ਜੇਬਾਂ 'ਚ ਪਾ ਲਈਏ, ਇਹ ਸੋਚਦੇ ਵੀ ਜਗ੍ਹਾ ਵੇਚ ਦਈਏ। ਅਸੀਂ ਇਹ ਕਦੀ ਨਹੀਂ ਹੋਣ ਦੇਵਾਂਗੇ, ਨਾ ਹੋਵੇ।
ਠੀਕ ਹੈ ਜੀ, ਕੀ ਕਹਿਣਾ ਹੈ?
ਅਸੀਂ ਇਹੀ ਕਹਾਂਗੇ ਕਿ ਗਰੀਬਾਂ ਦਾ ਰੁਜ਼ਗਾਰ ਨਾ ਖੋਇਆ ਜਾਏ। ਤੁਸੀਂ ਰੁਜ਼ਗਾਰ ਦੇਣ ਦਾ ਵਾਅਦਾ ਕਰਦੇ ਆ, ਰੁਜ਼ਗਾਰ ਦਿਓ। ਜੇ ਉਹ ਬੱਚਿਆਂ ਨੂੰ ਰੁਜ਼ਗਾਰ ਦੇਣ ਤਾਂ ਉਹ ਬਾਰਡਰਾਂ ਤੇ ਨਾ ਜਾ ਕੇ ਖੜਨ।
ਠੀਕ ਹੈ ਜੀ, ਵਾਰਡ ਨੰਬਰ 26 ਤੇ ਇਸ ਵਾਰਡ ਤੇ ਧੱਕਾ ਜਿਹੜਾ ਕਰ ਰਹੀ ਹੈ ਸਰਕਾਰ, ਇਹ ਧੱਕਾ ਨਹੀਂ ਸਹਾਂਗੇ ਅਸੀਂ, ਨਹੀਂ ਸਹਾਂਗੇ।
ਹੁਣ ਕੀ ਹੋਇਆ ਸਾਰਾ ਉਰੇ? ਕੀ ਹੋਇਆ?
ਇਹ ਧੱਕਾ ਹੋਇਆ, ਕਮੇਟੀ ਦੇ ਅਫਸਰ ਆਏ ਹੈ, ਉਹ ਮਸ਼ੀਨ ਲੈ ਕੇ ਆ ਕੇ ਖੜ ਗਏ ਹੈ ਤੇ ਫਿਰ ਅਸੀਂ ਜਦ ਖੜ ਗਏ ਤੇ ਹੁਣ ਉਹ ਤੁਹਾਡੇ ਸਾਹਮਣੇ ਕਿਸ ਤਰ੍ਹਾਂ ਲੈ ਕੇ ਭੱਜੇ ਹੈ।
ਨਹੀਂ, ਕਹਿੰਦੇ ਵੀ ਮੈਡਮ
ਹਾਂ, ਇੱਕ ਪਾਸੇ ਕਹਿੰਦੇ ਸਫਾਈ ਹੈ, ਅਸੀਂ ਦੱਸੋ ਉਰੇ ਕਿਹੜੇ ਸਫਾਈ ਨੂੰ ਗੰਦ ਪਿਆ?
ਨਹੀਂ, ਮੈਡਮ ਕਹਿੰਦੇ ਵੀ ਮੈਨੂੰ ਆ ਕੇ ਮਿਲੋ ਵੀ, ਮੈਂ ਸਾਰਿਆਂ ਦੇ ਕੰਮ ਕਰਦੀ ਹੈ।
ਨਾ, ਮਿਲਦੇ ਨਹੀਂ ਹੈ ਜੀ, ਅਸੀਂ ਜਾਂਦੇ ਹਾਂ, ਮਿਲਦੇ ਨਹੀਂ ਹੈ,
ਮਿਲਦੀ ਨਹੀਂ ਸਰ, ਮਿਲਦੀ ਅਸੀਂ ਜਾ ਕੇ ਆਏ, ਮਿਲਦੀ ਹੋਈ ਨਹੀਂ।
ਇੱਕ ਪਾਸੇ ਤਾਂ ਅਫਸਰ ਕਹਿ ਰਹੇ ਨੇ ਤੁਸੀਂ ਮੈਡਮ ਨੂੰ ਜਾ ਕੇ ਮਿਲੋ ਜੀ, ਜੇ ਅਸੀਂ ਦਫ਼ਤਰ ਜਾਂਦੇ ਹਾਂ ਸਾਨੂੰ ਟਾਈਮ ਨਹੀਂ ਮਿਲਦਾ ਜੀ।
ਮਿਲਦੇ ਨਹੀਂ, ਟਾਈਮ ਹੀ ਨਹੀਂ ਦਿੰਦੇ।
ਇਹ ਤਾਂ ਸਾਡੇ ਐਮਸੀ ਸਾਹਿਬ ਬਹੁਤ ਚੰਗੇ ਨੇ ਜੀ, ਨਾਗੀ ਸਾਹਿਬ ਜੀ, ਜਿਹੜੇ ਸਾਡੇ ਨਾਲ ਅੱਧੀ ਕੋਲ ਦੇ ਵਿੱਚ ਹੀ ਆ ਕੇ ਖੜੇ ਹੋ ਜਾਂਦੇ ਨੇ, ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ ਜੀ। ਬਹੁਤ ਸਹਿਯੋਗ ਹੈ ਇਹਨਾਂ ਦਾ ਵੀ ਜੀ, ਅਸੀਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜੀ।
ਇਹ ਸਾਡੇ ਭਰਾ ਹੈ, ਇਹ ਸਾਡੇ ਮਤਲਬ ਕਿ ਇੱਕ ਮੈਂਬਰ ਨੇ ਘਰ ਦੇ, ਤੇ ਉਹ ਮੈਂਬਰ ਦੀ ਤਰ੍ਹਾਂ ਮਤਲਬ ਕਿ ਸਾਡੇ ਐਮਸੀ ਸਾਹਿਬ, ਸਾਡੇ ਪ੍ਰਧਾਨ, ਇਹ ਸਾਡਾ ਸਾਥ ਦਿੰਦੇ ਹੈ। ਸਰਕਾਰ ਦੇ ਹੋਣ ਦੇ ਵੀ ਸਾਥ ਦੇ ਆ ਤੇ ਹੁਣ ਵੀ ਸਾਥ ਸਾਡੇ ਖੜੇ ਨੇ।
ਕੀ ਕੀ ਮਾਹੌਲ ਹੈ ਉਰੇ ਹੁਣ? ਕੀ ਹੋਇਆ ਸਾਰਾ?
ਇਹ ਕਮੇਟੀ ਵਾਲੇ ਮੀਨਾ ਮਿੱਤਲ ਨੇ ਭੇਜੇ ਹੈ ਜੀ, ਸਾਡੇ ਤੇ ਖੁੰਦਕ ਕੱਢ ਰਹੀ ਹੈ ਜੀ। ਇਹ ਕਾਂਗਰਸ ਬੰਦੇ ਹੈ। ਇਹ ਸਾਡੇ ਨਾਗੀ ਸਾਹਿਬ ਖੜੇ ਹੈ ਤੇ ਉਹ ਸਾਡੇ ਅੱਧੀ ਰਾਤ ਨੂੰ ਆਵਾਜ਼ ਮਾਰੇ ਤਾਂ ਅੱਧੀ ਰਾਤ ਨੂੰ ਖੜੇ ਹੋ ਜਾਂਦੇ ਆ ਜੀ। ਮੀਨਾ ਮਿੱਤਲ ਤੇ ਅਸੀਂ 10 ਵਾਰੀ ਗਏ ਮਿਲਣ ਵਾਸਤੇ, ਦਸਿਓ ਵਾਰੀ ਉਹਨਾਂ ਨੇ ਬਾਹਰ ਤੇ ਹੀ ਸਾਨੂੰ ਧੱਕੇ ਕਹਿ ਦਿਆ ਵੀ ਅੰਦਰ ਮੈਡਮ ਬੈਠੀ ਸੀ ਕਿ ਉਹਨੇ ਬਾਹਰ ਤੇ ਧੱਕੇ ਮਾਰ ਕੇ ਕਹਿ ਦਿਆ ਵੀ ਹੈ ਨਹੀਂ ਹੈ, ਕਹਿ ਦੋ।
ਅੱਛਾ, ਤੇ ਹੁਣ ਕੀ ਸੰਘਰਸ਼ ਰਹੇਗਾ ਜੇ ਦੁਬਾਰਾ ਆ ਗਏ ਤਾਂ ਉਰੇ?
ਹਾਂਜੀ, ਦੁਬਾਰਾ ਆਉਣ ਨਹੀਂ ਦੇਣਗੇ, ਅਸੀਂ ਮਰ ਜਾਏਂਗੇ,
ਸੰਘਰਸ਼ ਤਾਂ ਇਹੀ ਰਹੇਗਾ ਜੀ,
ਇਹ ਅਸੀਂ
ਅਸੀਂ ਮਰ ਜਾਏਂਗੇ
ਇਸ ਤਰ੍ਹਾਂ ਖਾਲੀ ਨਹੀਂ ਕਰਾਂਗੇ।
ਸੰਘਰਸ਼, ਸਾਨੂੰ ਰੁਜ਼ਗਾਰ
ਉਰੇ ਆਪਣੇ ਬੱਚਿਆਂ ਵਾਸਤੇ।
ਜਾਂ ਤਾਂ ਸਾਨੂੰ ਜਗ੍ਹਾ ਦਿੱਤੀ ਜਾਵੇ।
ਵਾਸਤੇ ਜਗ੍ਹਾ ਦੇ ਦਿਓ, ਅਸੀਂ ਖਾਲੀ ਕਰ ਦਾਂਗੇ, ਸਾਨੂੰ ਕੋਈ ਉਹ ਨਹੀਂ।
ਤੇ ਤੁਸੀਂ ਦੇਖ ਪਾ ਰਹੇ ਹੋ ਤੇ ਸਾਡੇ ਨਾਲ ਮੌਜੂਦ ਹੈਗੇ ਐਮਸੀ ਸਾਹਿਬ ਇਸ ਵਾਰਡ ਦੇ। ਇਹ ਕਿਹੜਾ ਵਾਰਡ ਹੈ ਸਰ?
ਵਾਰਡ ਨੰਬਰ 26।
ਵਾਰਡ ਨੰਬਰ 26 ਦੇ ਵਿੱਚ ਕੀ ਕੀ ਪ੍ਰੋਬਲਮਸ ਹੈ ਤੇ ਅੱਜ ਇਹ ਕੀ ਨਵਾਂ ਪੰਗਾ ਛਿੜਿਆ ਜੀ ਉਰੇ?
ਸੰਦੀਪ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਜਿੱਥੇ ਵੀ ਕਿਤੇ ਗਰੀਬ ਨਾਲ ਧੱਕਾ ਹੁੰਦਾ, ਤੁਸੀਂ ਸਭ ਤੋਂ ਪਹਿਲੇ ਉੱਥੇ ਆ ਕੇ ਖੜੇ ਹੁੰਦੇ ਹੋ। ਤੇ ਇਹ ਮੇਰੇ ਖਿਆਲ ਘੱਟੋ ਘੱਟ ਵੀ 50 ਸਾਲਾਂ ਤੋਂ ਇੱਥੇ ਰੋੜੀ ਕੁੱਟ ਰਹੇ ਨੇ ਤੇ ਇਹਨਾਂ ਨੂੰ ਇੱਕਦਮ ਹੀ ਕਮੇਟੀ ਵਾਲੇ ਆ ਗਏ ਕਿ ਹਾਂ ਵੀ ਚੱਕੋ, ਅਸੀਂ ਇੱਥੋਂ ਖਾਲੀ ਕਰਾਓ। ਤੇ ਪਹਿਲੇ ਤਾਂ ਇਹ ਚਾਹੀਦਾ ਸੀ ਕਮੇਟੀ ਵਾਲਿਆਂ ਨੂੰ ਕਿ ਪਹਿਲੇ ਇਹਨਾਂ ਨੂੰ ਕਿਤੇ ਆਪਾਂ ਜੇ ਖਾਲੀ ਕਰਾਉਣਾ ਹੀ ਹੈ, ਕਿਤੇ ਜਗ੍ਹਾ ਤਾਂ ਦਈਏ ਇਹਨਾਂ ਨੂੰ। ਇਹ ਹੁਣ ਇਹ ਐਡਾ ਸਮਾਨ ਚੱਕ ਕੇ ਕਿੱਥੇ ਜਾਣਗੇ ਗਰੀਬ ਬੰਦੇ? ਰੋਜੀ ਰੋਟੀ ਵਿਚਾਰਿਆਂ ਦੀ ਇਹਨਾਂ ਦੀ ਇੱਥੇ ਤੋਂ ਚੱਲਦੀ ਹੈ। ਇਹਨਾਂ ਨੂੰ ਮਤਲਬ ਕਿ ਇਹ ਭੁੱਖੇ ਮਰ ਜਾਣਗੇ ਜੇ ਇਹ ਕੰਮ ਨਹੀਂ ਕਰਨਗੇ। ਫਿਰ ਲੁੱਟਾਂ ਖੋਹਾਂ ਚੱਲਣਗੀਆਂ, ਚੋਰੀਆਂ ਹੋਣਗੀਆਂ, ਫਿਰ ਕਹਿਣਗੇ ਚੋਰੀਆਂ ਕਰਦੇ ਨੇ। ਜੇ ਧੰਦਾ ਇਹਨਾਂ ਨੂੰ ਕਰਨ ਨਹੀਂ ਦਿੰਦੇ, ਇਹ ਜਾਣ ਤੇ ਜਾਣ ਕਿੱਥੇ?
ਨਹੀਂ, ਮੈਨੂੰ ਦੱਸੋ ਵੀ ਇਹ ਲੋਕ ਇਲਜ਼ਾਮ ਲਾ ਰਹੇ ਆ ਕਿ ਉਰੇ ਤੁਹਾਨੂੰ ਰਿਕਾਰਡ ਤੋੜ ਵੋਟ ਪਈ ਹੈ ਤੇ ਦੂਜੀ ਵਾਰ ਤੁਸੀਂ ਐਮਸੀ ਬਣੇ, ਦੂਜੀ ਵਾਰ ਬਣੇ ਹੋ ਐਮਸੀ ਤੇ ਰਿਕਾਰਡ ਤੋੜ ਵੋਟ ਲੈ ਕੇ ਤੁਸੀਂ ਜਿੱਤੋ ਤੇ ਇਹ ਤੁਹਾਡੇ ਨਾਲ ਹੈ, ਤੇ ਇਸ ਤਰ੍ਹਾਂ ਦਾ ਇਹਨਾਂ ਨੂੰ ਕਿਹਾ ਜਾ ਰਿਹਾ, ਜੋ ਇਹ ਇਲਜ਼ਾਮ ਲਾ ਰਹੇ ਮੈਡਮ ਤੇ ਕਿ ਮੈਡਮ ਕਹਿੰਦੇ ਵੀ ਇਹ ਕਾਂਗਰਸ ਨੂੰ ਵੋਟਾਂ ਪਾਈਆਂ ਇਹਨਾਂ ਨੇ, ਇਸ ਕਰਕੇ ਵੀ ਇਹ ਕਿਹੋ ਜਿਹੇ ਇਲਜ਼ਾਮ ਲਾ ਰਹੇ ਆ ਤੁਸੀਂ?
ਜਦੋਂ ਵੋਟਾਂ ਦਾ ਮਾਹੌਲ ਹੁੰਦਾ ਨਾ, ਕੋਈ ਕਾਂਗਰਸ ਵਾਲਾ, ਕੋਈ ਅਕਾਲੀ ਵਾਲਾ, ਕੋਈ ਬੀਜੇਪੀ ਵਾਲਾ, ਕੋਈ ਕਿਸੇ ਵਾਲਾ, ਕੋਈ ਆਮ ਆਦਮੀ ਪਾਰਟੀ ਵਾਲਾ, ਪਰ ਜਦੋਂ ਇਹ ਇੱਕ ਵਾਰ ਕੋਈ ਐਮਐਲਏ ਬਣ ਜੇ, ਉਹ ਸਾਰਿਆਂ ਦਾ ਐਮਐਲਏ ਹੈ। ਇਹ ਨਹੀਂ ਕਿ ਉਹ ਸਿਰਫ ਦੂਜੀ ਕਲੋਨੀਆਂ ਵਾਸਤੇ ਐਮਐਲਏ ਹੈ ਜਾਂ ਇੱਧਰ ਵਾਸਤੇ ਐਮਐਲਏ ਹੈ, ਸਾਡੇ ਵਾਸਤੇ ਐਮਐਲਏ। ਉਹ ਸਾਡੇ ਵੀ ਐਮਐਲਏ ਨੇ, ਉਹਨਾਂ ਨੂੰ ਸਾਡਾ ਵੀ ਇਹਨਾਂ ਦਾ ਵੀ ਦੁੱਖ ਦਰਦ ਸੁਣਨਾ ਚਾਹੀਦਾ।
ਫਿਰ ਕੀ ਹੋਇਆ ਜਦ ਅਫਸਰ ਉਰੇ ਆਏ, ਉਸ ਤੋਂ ਬਾਅਦ ਕਿੱਥੇ ਚਲੇ ਗਏ ਅਫਸਰ ਹੁਣ?
ਅਫਸਰ ਜਦੋਂ ਨਾਅਰੇਬਾਜ਼ੀ ਹੋਈ, ਤੁਹਾਨੂੰ ਦੇਖਿਆ, ਦੁਮ ਦਬਾ ਕੇ ਭੱਜ ਗਏ।
ਅੱਛਾ, ਤੇ ਹੁਣ ਤੁਸੀਂ ਇਹ ਮੁੱਦਾ ਚੱਕੋਗੇ ਉੱਥੇ ਕਮੇਟੀ ਹਾਊਸ?
ਹਾਂਜੀ, ਬਿਲਕੁਲ ਚੱਕਾਂਗੇ, ਹਾਊਸ 'ਚ ਬਿਲਕੁਲ ਚੱਕਾਂਗੇ। ਐਮਐਲਏ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਇਹਨਾਂ ਨੂੰ ਰੋਜ਼ਗਾਰ ਮਤਲਬ ਕਰਨ ਦਿੱਤਾ ਜਾਵੇ, ਇਹਨਾਂ ਨੂੰ ਤੰਗ ਪਰੇਸ਼ਾਨ ਨਾ ਕਰਨ ਦਿੱਤਾ ਜਾਵੇ। ਜੇ ਇੰਨੀ ਹੀ ਜ਼ਰੂਰਤ ਹੈ ਪਾਰਕਾਂ ਦੀ, ਨੇੜੇ ਤੇੜੇ ਬਹੁਤ ਪਾਰਕ ਨੇ ਖਾਲੀ ਹੈ ਜਿਹੜੇ ਬਣਨ ਵਾਲੇ ਪਏ ਨੇ, ਪਹਿਲੇ ਆਪਾਂ ਉਹ ਬਣਾ ਲਈਏ। ਸ਼ਹਿਰ 'ਚ ਇੰਨੇ ਕਬਜ਼ੇ ਨੇ, ਪਹਿਲੇ ਉਹ ਆਪਾਂ ਕਬਜ਼ੇ ਤੋਂ ਛੁਡਵਾ ਲਈਏ, ਫਿਰ ਆਪਾਂ ਇਹ ਵੀ ਛੁਡਵਾ ਲਾਂਗੇ।
ਠੀਕ ਹੈ ਜੀ। ਸੋ ਤੁਸੀਂ ਦੇਖ ਪਾ ਰਹੇ ਹੋ, ਮੈਂ ਤੁਹਾਨੂੰ ਸਾਰਾ ਮਾਮਲਾ ਦੱਸਣ ਦੀ ਕੋਸ਼ਿਸ਼ ਕਰਦਾ, ਕੈਮਰਾਮੈਨ ਨੂੰ ਕਹਾਂਗਾ ਮੇਰੇ ਨਾਲ ਆਣਗੇ। ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਰਾਮਲੀਲਾ, ਜੈ ਸ਼ੰਕਰ ਰਾਮਲੀਲਾ ਕਲੱਬ ਇਹ ਗਰਾਊਂਡ ਹੈ ਔਰ ਇਹ ਹਰ ਸਾਲ ਜਿਹੜੀ ਹੈ ਰਾਮਲੀਲਾ ਲਾਈ ਜਾਂਦੀ ਹੈ ਤੇ ਉਸ ਤੋਂ ਜਦ ਰਾਮਲੀਲਾ ਹੁੰਦੀ ਹੈ ਤਾਂ ਇਹ ਜਗ੍ਹਾ ਖਾਲੀ ਹੁੰਦੀ ਹੈ, ਬਿਲਕੁਲ ਪਲੇਨ ਤੇ ਸਫਾਈ ਹੁੰਦੀ ਹੈ ਔਰ ਤੇ ਉਸ ਤੋਂ ਬਾਅਦ ਜਿਹੜਾ ਹੈ ਇਹ ਲੋਕ ਜਿਹੜੇ ਹੈ, ਜਿਹੜੇ ਤੁਸੀਂ ਪਿੱਛੇ ਦੇਖ ਪਾ ਰਹੇ ਹੋ, ਮੈਂ ਕੈਮਰਾਮੈਨ ਦਿਖਾਂਗਾ, ਦਿਖਾਣਗੇ ਕਿੰਨਾ ਰਸ਼ ਹੈ, ਕਿੰਨੇ ਲੋਕ ਹੈ ਪਿੱਛੇ। ਇਹ ਜਿਹੜੇ ਲੋਕ ਹੈ, ਇਹ ਉਰੇ ਆਪਣੇ ਬੱਚਿਆਂ ਦਾ ਕਾਰੋਬਾਰ, ਤੁਸੀਂ ਦੇਖ ਸਕਦੇ ਹੋ ਕਿ ਇਹ ਰੋੜੀ ਕੁੱਟੀ ਜਾਂਦੀ ਹੈ ਉਰੇ, ਇਹ ਰੋੜੀ ਕੁੱਟੀ ਜਾਂਦੀ ਹੈ ਤੇ ਆਪਣੇ ਬੱਚਿਆਂ ਦਾ ਪੇਟ ਪਾਲਦੇ ਹੈ, ਬੱਚਿਆਂ ਨੂੰ ਪੜ੍ਹਾਉਂਦੇ ਹੈ। ਇਹ ਰੋਜ਼ਗਾਰ ਹੈ ਇਹਨਾਂ ਦਾ। ਜੇ ਇਹ ਕਮੇਟੀ ਵਾਲੇ ਰੋਜ਼ਗਾਰ, ਜੇ ਐਮਐਲਏ ਸਾਹਿਬ ਇਸ ਵਾਰ ਧਿਆਨ ਨਹੀਂ ਦੇਣਗੇ, ਜੇ ਇਹਨਾਂ ਨੂੰ ਉਜਾੜਿਆ ਜਾਏਗਾ ਉਰ ਤੋਂ, ਤੇ ਰੋਜ਼ਗਾਰ ਕਿਸ ਤਰ੍ਹਾਂ ਕਰਨਗੇ, ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ ਪਾਲਣਗੇ? ਇਹ ਦੇਖੋ, ਤੁਸੀਂ ਦੇਖੋ ਕਿ ਜਦ ਨਗਰ ਕੌਂਸਲ ਦੀ ਜਿਹੜੇ ਅਫਸਰ ਹੈਗੇ, ਉਹ ਜਦ ਇਹ ਉਰੇ ਵਿਰੋਧ ਹੋ ਗਿਆ, ਤੁਸੀਂ ਦੇਖ ਸਕਦੇ ਹੋ ਕਿ ਤੁਹਾਨੂੰ ਲਗਾਤਾਰ ਖਬਰ ਦਿਖਾ ਰਹੇ ਹਾਂ ਕਿ ਮਿਰਚ ਮੰਡੀ ਦੇ ਵਿੱਚ ਜਿਹੜੀ ਰਾਮਲੀਲਾ ਲੱਗਦੀ ਹੈ, ਉੱਥੇ ਇਹ ਗਰੀਬ ਲੋਕ ਜਿਹੜੇ ਰੋੜੀ ਕੁੱਟ ਕੇ ਆਪਣਾ ਗੁਜ਼ਾਰਾ ਕਰਦੇ। ਜਦ ਅਫਸਰ ਸਾਹਿਬਾਨ ਆਏ ਹੈ ਤੇ ਗੱਡੀਆਂ ਤੁਸੀਂ ਦੇਖਦੇ ਹੋ ਜੀ, ਜੇਸੀਬੀ ਮਸ਼ੀਨ ਵੀ ਪੁੱਠੀ ਪੁੱਠੀ ਬੈਕ ਜਾ ਰਹੀ ਹੈ ਔਰ ਤੋਂ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਨਗਰ ਕੌਂਸਲ ਨੂੰ ਇਹਨਾਂ ਦਾ। ਤੇ ਇਹਨਾਂ ਵੱਲੋਂ ਜਿਹੜਾ ਹੈ ਮੈਡਮ ਨੀਨਾ ਮਿੱਤਲ ਦੇ ਵੀ ਨਾਲ ਗਏ ਹੈ, ਐਮਐਲਏ ਜੋ ਸ਼ਹਿਰ ਦੇ ਐਮਐਲਏ ਹੈ, ਤੁਸੀਂ ਦੇਖ ਸਕਦੇ ਹੋ ਸਾਰੇ ਵਿਰੋਧ ਕਰ ਰਹੇ ਹੈ। ਤੇ ਜਿਵੇਂ ਹੀ ਇਹ ਉਰੇ ਅਫਸਰਾਂ ਨੇ ਉਰੇ ਕਾਰਵਾਈ ਪਾਣੀ ਸ਼ੁਰੂ ਕੀਤੀ ਤਾਂ ਇਹਨਾਂ ਵੱਲੋਂ ਜਿਹੜਾ ਹੈ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਤੇ ਉਸ ਪ੍ਰਦਰਸ਼ਨ ਤੋਂ ਬਾਅਦ ਜਦ ਇਹ ਗੁੱਸੇ 'ਚ ਆ ਗਏ ਤਾਂ ਇਹ ਜਿਹੜੇ ਅਫਸਰ ਸਾਹਿਬਾਨ ਸੀਗੇ ਪੂਰੀ ਟੀਮ ਨੂੰ ਲੈ ਕੇ ਇੱਥੋਂ ਰਫੂ ਚੱਕਰ ਹੋ ਗਏ। ਹੁਣ ਇਹ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਧੱਕੇ ਨਗਰ ਕੌਂਸਲ ਦੇ ਕਦ ਤੱਕ ਚੱਲਦੇ ਰਹਿਣਗੇ, ਕਿਉਂਕਿ ਪੂਰੇ ਸ਼ਹਿਰ ਦੇ ਵਿੱਚ ਨਜਾਇਜ਼ ਕਬਜ਼ੇ ਹੈ। ਸਿਰਫ ਗਰੀਬ ਤੇ ਜਿਹੜੇ ਮਜਬੂਰ ਹੈਗੇ ਲੋਕ, ਉਹਨਾਂ ਦੇ ਹੀ ਜਿਹੜੇ ਹੈ ਨਗਰ ਕੌਂਸਲ ਨੂੰ ਨਜਾਇਜ਼ ਕਬਜ਼ੇ ਦਿਖਦੇ ਆ। ਜਿਹੜੇ ਪੂਰੇ ਸ਼ਹਿਰ ਦੇ ਵਿੱਚ ਨਜਾਇਜ਼ ਕਬਜ਼ੇ ਹੋਏ ਹੋਏ, ਉਹ ਸਰਕਾਰ ਨੂੰ ਕਿਤੇ ਨਜ਼ਰ ਨਹੀਂ ਆ ਰਹੇ। ਹੁਣ ਦੇਖਣਾ ਇਹ ਹੋਏਗਾ ਕਿ ਅਗਲੀ ਕਾਰਵਾਈ ਨਗਰ ਕੌਂਸਲ ਦੀ ਕੀ ਰਹਿੰਦੀ ਹੈ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।